की गुरबानी, आके गुरमत, विचार, मस्तानी I'm <laughs> not Thank you ਇਹ ਸਾਡੇ ਮਿਲ ਕੇ ਆਇਆ ਜਿਹੜਾ ਕੋ ਬੇਗਬਹਦਾ ਸਾਹਿਬ ਦਾ ਦੇਵਰਾਮ ਜੇ ਦਾ ਆਓ ਮੈਨੂੰ ਇਹ ਤਾਂ ਲੱਗਦਾ ਕਿ ਮੇਰੇ ਗੁਰੂ ਜੀ ਨੇ ਮੈਨੂੰ तेरे ਗੁਰੂ ਦਾ ਹਾਲ ਫਰਾਉਣਾ ਮੈਂ ਬੜੀ ਤਰ੍ਹਾਂ ਤੋਂ ਆਸਾ ਆ ਕੇ ਬੈਠਿਆ ਕਿ ਫਤਗੁਰ ਜੀ ਜਦੋਂ ਆਣ ਗਏ ਦਰਸ਼ਨ ਦੇ ਗੋਲੂ ਮਾਇਗਰੋ ਭਾਈ ਜੇਤਨਾ ਮਨ ਪਰ ਆਇਆ ਜਿਹਦੇ ਨੂੰ ਦਰਸ਼ਨ ਕਰਨਾ ਚਾਹਨਾ ਜਦ ਹਾਂ ਜਦ ਹਰੇ ਕੁੱਡੀ ਚਦਰ ਵਿੱਚ ਆ ਮੰਜਲਾ ਇੱਕ ਇੱਕ ਮੱਲਾ ਖੋਲਿਆ ਉਹ ਜਿਹਨੂੰ ਗੁਰੂ ਦਾ ਸੀਸ ਵੇਖਿਆ ਘੁੱਬਾ ਮਾਰ ਕੇ ਰੋਣ ਲੱਗ ਪਿਆ ਬੋਲੋ ਵਾਹਿਗੁਰੂ ਉਹ ਕਹਿੰਦਾ ਸੱਚੇ ਪੰਤਾ ਤੁਸੀਂ ਸਰੀਰ ਕਰਕੇ ਨਹੀਂ ਰਹੇ ਪਰ ਤੁਸੀਂ ਆਪਣੇ ਸਿੱਖ ਦੀ ਪੁਕਾਰ ਸੁਣ ਕੇ 雨 O timing Sota'r a shirt O' sêni ar dτο beth ਦੀ ਇੱਕ ਛੁੱਟੀ ਨਾਲ ਭਾਈ ਸਾਹਿਬ ਦਾ ਗੁਰਵਿੰਦਰ ਸਿੰਘ ਜੱਟੇ ਸਾਹਿਬ ਸਭ ਤੋਂ ਹੀ ਪਾਣ ਮਾਨਨ ਦੇ ਕਿਸ ਤੋਂ ਦਰ ਨੇ ਆਕਰਸ਼ਣ ਆਰਥਿਕ ਕੌਟੇ ਭਾਈ ਸਾਹਿਬ ਜੱਟੇ ਸਾਹਿਬ ਦਾ ਰੋਕ ਕਰਦਾ ਕਿ ਇਹਨਾਂ ਦੇ ਨਾਲ ਇੱਕ ਲਗਨ ਪਿਆਰ ਹੈ ਉਹ ਸਮੇਂ ਨਾਲ ਵੀ ਕਈ ਵਾਰੀ ਅਗੇ ਟੋਟੇ ਪਰ ਮੇਰੀ ਮਜਬੂਰੀ ਹੁੰਦੀ ਹੈ ਕਿ ਮੈਂ ਜਵਾਬ ਦੇ ਹੁੰਦਾ ਹਾਂ

ਜਨਤਾ ਨੇ ਮੇਰੇ ਦੇ ਗੁਰੂ ਪਿਆਰੇ ਵੀ ਇਹਨਾਂ ਸਮਾਗਮ ਵਿੱਚ ਜੁੜੂਆ ਦੀ ਆਰਤੀ ਕਰਦੇ ਹਾਂ ਉਹਨਾਂ ਨੇ ਆਕੇ ਦਰਸ਼ਨ ਕਰਦੇ ਹਾਂ ਆਓ ਮਾਂ ਦੇ ਪਿਆਰ ਕਾਂਗਰ ਕਰਦੇ ਹਾਂ ਭਾਈ ਸਾਹਿਬ ਭਾਈ ਆਕੇ ਕਰਦੇ ਜੀ ਪਰ ਤੋਂ ਮੈਂ ਕਿਮਾਂ ਦੀ ਯਾਤਰਾ ਕਰਦਾ ਹਿੰਦੂ ਜੀ ਦੇ ਸੱਜਣ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਚਿੱਤੇ ਦੇ ਦਸਤਕ ਹੈ ਅੱਜ ਸਾਫ ਸੰਗਤ ਇਕੱਠੀਆਂ ਹੋ ਰਹਿਣ ਤੇ ਇਕੱਠ ਨੂੰ ਅੱਗੇ ਸੰਤਾਂ ਸ੍ਰੀ ਦੇ ਅਨਾਰੀਆਂ ਇਹ ਅਨੰਦਗੜ੍ਹ ਸਰਕੇਲਾ ਵਾਲਿਆ ਕਾਰਸੇਵਾਲੇ ਸੇਵਾ ਕਰਾ ਰਹੇ ਆਲ ਪਤਾ ਸ੍ਰੋਮਣੀ ਕਮੇਟੀ ਦੇ ਨੰਜ਼ਰਾਂ ਹਾਰੀਆਂ ਸਾਰੀ ਇਸ ਰਵਾਂ ਲੰਗਰ ਪ੍ਰਸਾਦਾ ਸੰਗਤਾਂ ਤੇ ਗਰੇ ਪਕਾਰੀਆਂ ਐ ਤੇ ਸਰਤਾ ਕੀਰਤਨ ਸੁਣੀਆਂ ਐ ਸਾਰੇ ਕੀਰਤਨ ਸਮਾਗ ਅਮਰ ਕ੍ਰਿਪਾ ਲੈ ਕੇ ਇਸ ਵੇਲੇ ਕੀਰਤਨ ਸਮਾਗ ਚੱਲ ਰਹੇ ਨੇ 11:30 11:30 ਤੱਕ ਕੋਪ ਕਰਨੇ ਤੇ ਸਾਰੀਆਂ ਸੰਤਾਂ ਨੂੰ ਇਹ ਬੇਨਤੀ ਕੀਤੀ ਅੰਗ ਹੈ ਕਿ ਜਿਹੜੇ ਜਿਹੜੇ ਸੰਗਤ ਘਰ ਆ ਉਹ ਵੀ ਆੜ ਕੇ ਰਹਾ ਲੈਣ ਕਿੰਨਾ ਸੁਖ ਨੂੰ ਆਪ ਦੇ ਪਾਸੇ ਆਪਣੀ ਖੁਸ਼ਾਹ ਚਾਹ ਰਿਹਾ ਹੈ ਰਾਬਾ ਜੀ ਅਜਾ ਦੇ ਰਿਹਾ ਹੈ ਜਿਛਾ ਦੇਛਾ ਵਿੱਚ ਮਨਾਇਆ ਜਾ ਰਿਹਾ ਚ ਤੇ ਤੁਸੀਂ ਅੱਜ ਦੇ ਯੂਟਿਊਬ ਕੀ ਪੈਸੀ ਦੇਣਾ ਚਾਹੋਗੇ ਮੈਂ ਯੂਟਿਊਬ ਦੀ ਪੈਸੀ ਦੇਣਾ ਚਾਹੁੰਦਾ ਹਾਂ ਸ਼੍ਰੀ ਗੁਰੂ ਤੇਗ ਬਾਹੂ ਸਾਹਿਬ ਨੇ ਧਰਨੀ ਇੱਕ ਤਾਂ ਸੱਜੇ ਤੇ ਇਹ ਨਹੀਂ ਸੋਚਿਆ ਕਿ ਕਿਹਦੇ ਵਾਸਤੇ ਨਹੀਂ ਕਿ ਦੇ ਦੇ ਰਹਿਣ ਸੁਝਾਪ ਕਿ ਜੇ ਕੋਈ ਆਇਆ ਵਾ ਅਬੇ ਚਲ ਮਿਚੋਣ ਲਈ ਇਸਿਰੇ ਕੋ ਤੇ ਇੱਕ ਵਾਰ ਸੱਜੀ ਅਬ ਸੀਸ ਦਾ ਬਰਦਾਨ ਨੇ ਚਲ ਗਏ ਹਮ ਜੋ ਪੰਤਾਂ ਦੇ ਆਤਿਆਕ ਕਿਤਾ ਢੇ ਸਭ ਤਰਨੋਂ ਖਤਰਾ ਹੈ ਇਸਾ ਦਫਤਰ ਨੂੰ ਕਦੂ ਕੀਤਾ ਜਾਇਆ ਇਸ ਸਕੇ ਤੁਸੀਂ ਨਾਲ ਚਲੋ ਪਰ ਗੁਰੂ ਗੋਬਿੰਦ ਸਿੰਘ ਜੀ 9 ਸਾਲ ਦੀ ਉਮਰ ਦੇ ਵਿੱਚ ਹੀ ਗੁਰੂ ਗੋਬਿੰਦ ਸਿੰਘ ਨੇ ਸਿਰ ਕੋ ਤੇ ਇੱਕ ਵਾਰ ਸਹਿਮ ਗਿਆ ਇਤਾਰੇ ਤੋਂ ਵਡਾ ਜੱਦੀ ਤਬੀ ਐਸ ਵੇਲੇ ਕੋਈ ਨਹੀਂ ਆ ਤੁਹਾਨੂੰ ਹੀ ਜਾਗੇ ਬੜੀ ਦਾਹ ਦੇਣਾ ਪੈਣਾ ਤੇ ਧਰਮ ਚੋਣਾ ਪੈਣਾ ਕਿਉਂ ਪਰ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਕਿ ਜੇ ਮੈਂ ਜੇ ਚਲ ਗਿਆ ਤੇ ਬਾਅਦ ਤੂੰ ਅਨਾਥ ਹੋ ਜਾਏਗਾ ਮਹਾਰਾਜ ਪਿਆਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿ ਰਹੇ ਸੀ ਕਿ ਜੇ ਮੇਰੇ ਅਨਾਥ ਹੋਣਾ ਲੱਖਾਂ ਅਨਾਥ ਹੋਣਾ ਲੱਖਾਂ ਅਨਾਥ ਨੂੰ ਬਾਝ ਜਾਣਗੇ ਤੇ ਮੈਨੂੰ ਕੋਈ ਪਰਵਾਹ ਨਹੀਂ ਇਸ ਕਰਕੇ ਗੁਰੂ ਤੇਗ ਬਹਾਦਰ ਜੀ ਨੇ ਸ਼ੁਰੂ ਤੋਂ ਤਿਆਗ ਰਿਹਾ ਵਾ ਕਿਉਂਕਿ ਛੋਟੇ ਹੁੰਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਘਰ ਆ ਗਏ ਆਈ ਤੇ ਗੁਰੂ ਤੇਗ ਬਹਾਦਰ ਨੇ ਆਪਣੇ ਸੋਹਣੇ ਬਸਤਰ ਲਾ ਕੇ ਕਿਸੇ ਨੰਗੇ ਕਰੀ ਬੱਚੇ ਨੂੰ ਦੇ ਦਿੱਤੇ ਹੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਉਸ ਤਰ੍ਹਾਂ ਹੀ ਕਰਦੇ ਲੱਗੇ ਜੀ ਗੁਰੂ ਤੇ ਮੈਂ ਆਏ ਤੇ ਮਾਤਾ ਜੀ ਨੇ ਕਿਹਾ ਵੀ ਇਹ ਕਿਉਂ ਤੁਸੀਂ ਇਹ ਸਾਡੇ ਕੱਪੜੇ ਕਿੱਥੇ ਰੱਖ ਰਹੇ ਹੋ ਕਹਿੰਦੇ ਕੱਪੜੇ ਕਿਸੇ ਬੱਚੇ ਕੋ ਕੋਈ ਕੱਪੜਾ ਨਹੀਂ ਤੇ ਮੈਂ ਉਹ ਕੱਪੜਾ ਉਹਨਾਂ ਨੂੰ ਦੇ ਦਿੱਤੀ ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਬਚਪਨ ਤੋਂ ਲੈ ਕੇ ਇਹ ਲਾਸ਼ ਤੱਕ ਕੁਰਬਾਨੀ ਕਰਦੇ ਆਏ ਤੇ ਇਹਨਾਂ ਨੇ ਤਿਆਗ ਹੀ ਕੀਤਾ ਵਾਹਿਗੁਰੂ ਸਾਹਿਬ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਗੁਰੂ ਸਾਹਿਬਾਂ ਦੀ ਬਖਸ਼ੇ ਸੇਵਾ ਤੇ ਦਵਾਈ ਸ਼ੂਗਰ ਦੀ ਬਵਾਸੀਰ ਦੀ ਕੈਂਸਰ ਦੀ ਮਿਰਗੀ ਦੀ ਦਰਦ ਦੀ ਕਬਜ ਦੀ ਗੈਸ ਦੀ ਤਰਨ ਝੋਕ ਟਾਈਫਿਡ ਬੁਖਾਰ ਅੱਖਾਂ ਦਾਰੂ ਤੁੰਦਲਾ ਮੋਤੀਆ ਅਜਾਲਾ ਪੱਟੀ ਮਲਮ ਕੋੜ ਧਾਦ ਝੋਕ ਚੰਬਲ ਸੇ ਬੰਦੇ ਸੁਡੀਆਂ ਚੱਲਦੀਆਂ ਹਨ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਜੀ ਕੋ ਕੋਸ਼ਰੀ ਸਿਰਫ ਗੁਰੂ ਜੀ ਦੀ ਬਖਸ਼ਿਸ਼ સેવા ਦਵਾਈ ਪੰਜਣ ਲੱਗਦਾ ਪੰਜਣ ਲੱਗਦਾ ਕਿਸ ਦਾ ਹਰ ਤਰ੍ਹਾਂ ਦੀ ਦਵਾਈ ਫਰੀ ਹੈ ਗੁਰੂ ਜੀ ਦੀ ਬਖਸ਼ਿਸ਼ ਨਾਲ ਹੋਰ ਕਿੱਥੇ ਮਿਲ ਸਕਦੇ ਹੋ ਬਾਬਾ ਜਨ ਗੁਰਦੁਆਰੇ ਦੇ ਬਾਹਰ ਬੈਠੀਦਾ ਸਵੇਰ 4 ਤੋਂ 5 6 ਵਜੇ ਤੱਕ ਆਪਣੇ ਛੋਡੇ ਸਾਹਿਬ ਜੀ ਦੀ ਜਾਇਦਾ ਸ਼ਿਦੀ ਗੁਰਬਖਤੇ ਪੰਜ ਛੇ ਦਿਨ ਉਥੇ ਦਿਨ ਰਾਤ 24 ਘੰਟੇ ਸੇਵਾ ਚੱਲਦੀ ਹੈ ਦਵਾਈ ਦੀ ਪੰਜਣ ਲੱਗਦਾ ਕਿਸ ਦਾ ਗੁਰੂ ਸਾਹਿਬ ਦੀ ਬਖਸ਼ਿਸ਼ ਹੋਲੇ ਮੈਂ ਲੇ ਲੈ ਸਾਰੇ ਬਸੇ ਜਾਂਦਾ ਮਾਰੇ ਦੀ ਬਖਸ਼ੇ ਇਹ ਗੁਰੂ ਸਾਹਿਬਾਂ ਦੇ ਬਖਸ਼ੇ ਗੁਰੂ ਸਾਹਿਬਾਂ ਦੇ ਲੰਗਰੇ ਵੀ ਗੁਰੂ ਗੋਬੀ ਸਿੰਘ ਮਾਰਨੇ ਕਿਰਪਾ ਕੀਤੀ ਗੁਰੂ ਅਰਜਨ ਦੇਵ ਜੀ ਨੇ ਖੁਦ ਵਈਆਂ ਦਿੱਤੀਆਂ ਗੁਰੂ ਅਰਜਨ ਕ੍ਰਿਸ਼ਨ ਮਾਰਨੇ ਖੁਦ ਵਈਆਂ ਦਿੱਤੀਆਂ ਇਹ ਉਹਨਾਂ ਦੇ ਲੰਗਰ ਨੇ ਸਾਰੇ ਉਹਨਾਂ ਦੇ ਲੰਗਰ ਉਹਨੇ ਬਖਸ਼ੇ ਹੋਰੇ